ਹਾਂਜੀ ਸਰ, ਅੱਜ ਜਿਹੜੀ ਗੱਲਬਾਤ ਹੋਈ ਹੈ, ਕੀ ਕਾਰਨ ਹੋਇਆ ਜੀ?
ਇਹ ਇਸ ਤਰ੍ਹਾਂ ਹੈਗਾ ਵੀ ਅ, ਸਾਨੂੰ ਪਤਾ ਲੱਗਿਆ ਹੈ ਇਹਦੇ ਵਿੱਚ ਵੀ ਇਹ ਦੋ ਧਿਰਾਂ ਦਾ ਆਪਸ ਦੇ ਵਿੱਚ ਝਗੜਾ ਹੋਇਆ ਤੇ ਇਹਦੇ ਵਿੱਚ ਇੱਕ ਧਿਰ ਜਿਹੜੀ ਹੈਗੀ ਹੈ ਉਹ ਸੁਖਪ੍ਰੀਤ ਸਿੰਘ ਉਰਫ ਸੁੱਖੀ, ਇਹ ਸਿੰਘੋ ਦਾ ਰਹਿਣ ਵਾਲਾ ਹੈ, ਇਹਦੇ ਇਹ ਇੰਜਰਡ ਹੋਇਆ ਇਹਦੇ ਵਿੱਚ। ਤੇ ਦੂਸਰੀ ਪਾਰਟੀ ਜਿਹਦਾ ਇਹ ਪਹਿਲੇ ਤੌਰ ਤੇ ਇਹ ਨਾਮ ਲੈਂਦੇ ਹੈਗੇ ਹੈ, ਦੂਜੀ ਪਾਰਟੀ ਜਿਹੜੀ ਹੈਗੀ ਹੈ ਕੋਈ ਜੱਸੀ ਮਾਨ ਹੈਗਾ ਸ਼ੇਖਪੁਰੇ ਪਿੰਡ ਦਾ, ਉਹਨਾਂ ਨਾਲ ਇਹਨਾਂ ਦਾ ਜਿਹੜਾ ਕੋਈ ਝਗੜਾ ਹੋਇਆ ਹੈਗਾ, ਜਿੱਥੇ ਉਹਦੇ ਉਹ ਜਿਹੜਾ ਅਮ, ਸੁਖਪ੍ਰੀਤ ਜਿਹੜਾ ਬਾਬਾ ਇਹ ਜਿਹੜਾ ਹੈਗਾ ਇੰਜਰਡ ਹੋਇਆ। ਇਹਨੂੰ ਫੌਰੀ ਤੌਰ ਤੇ ਇੱਕਦਮ ਐਕਸ਼ਨ ਵਿੱਚ ਆਉਂਦੇ ਹੋਏ ਪੁਲਿਸ ਨੇ ਜਿਹੜਾ ਹੈਗਾ ਅਹ, ਇਹਨੂੰ ਐਡਮਿਟ ਕਰਾਤਾ ਹੈਗਾ ਉੱਥੇ ਬਟ- ਅ, ਅ, ਮੈਕਸ ਹਸਪੀਟਲ ਬਠਿੰਡਾ, ਤੇ ਉੱਥੇ ਇਹ ਜੇਰ ਇਲਾਜ ਹੈ। ਇਹਦੇ ਵਿੱਚ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਮੌਕੇ ਤੇ ਜਿਹੜੀ ਹੈਗੀ ਹੈ ਅਹ, ਜਿਹੜਾ ਅਹ, ਉੱਥੇ ਅਮ, ਜੋ ਵੀ ਐਵੀਡੈਂਸ ਸੀਗੀ ਉਹ ਕਲੈਕਟ ਕਰ ਲਈ ਹੈ ਤੇ ਇਹਨੂੰ ਐਡਮਿਟ ਕਰਾਤਾ। ਐਸਐਚਓ ਤਲਵੰਡੀ ਨੇ ਇਹਦੇ 'ਚ ਬੜਾ ਸ਼ਲਾਘਾਯੋਗ ਕੰਮ ਕੀਤਾ ਤੇ ਉਹਦੇ ਵਿੱਚ ਇਹ ਜੇਰ ਇਲਾਜ ਹੈ। ਤੇ ਹੁਣ ਜਿਹੜਾ ਹੈਗਾ ਅਸੀਂ ਪੁਲਿਸ ਪਾਰਟੀਆਂ ਬਣਾ ਕੇ ਇਹਦੇ ਤੇ ਜਿਹੜੀਆਂ ਹੈਗੀਆਂ ਰੇਡਾਂ ਕਰ ਰਹੇ ਹਾਂ ਤੇ ਐਫ ਆਈ ਆਰ ਇਹਦੀ ਜਿਹੜੀ ਹੈਗੀ ਹੈ ਲੌਜ ਕੀਤੀ ਜਾ ਰਹੀ ਹੈ।